ਮੈਂ ਬੱਚਿਆਂ ਨੂੰ ਆਪਣੀਆਂ ਤਸਵੀਰਾਂ ਦਿਖਾਈਆਂ ਜਿਹੜੀਆਂ ਅਸੀਂ ਰਾਤ ਖਿੱਚੀਆਂ ਸੀਗੀਆਂ, ਔਰ ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਬਈ ਕਿੰਨੀਆਂ ਤਸਵੀਰਾਂ ਖਿੱਚੀਆਂ ਗਈਆਂ। ਅਖੀਰ 'ਚ ਜਦੋਂ ਤੁਰਨ ਲੱਗੇ, ਉਹ ਫੋਟੋਗ੍ਰਾਫਰ ਨੂੰ ਕਹਿੰਦੇ, "ਯਾਰ, Sadiq ਨਾਲ ਮੇਰੀ ਇੱਕ ਤਸਵੀਰ ਖਿੱਚ।" ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਭਾਰਤ ਹੈ ਜੇ ਸ਼ਰਾਬ ਤਾਂ ਨਸ਼ਾ ਸ਼ਰਾਬ ਦਾ। ਉਹ ਕੁਦਰਤੀ ਗੱਲ, ਜਿੰਨੇ ਖੂਬਸੂਰਤ ਬੋਲ ਸੀਗੇ, ਓਨੀ ਖੂਬਸੂਰਤੀ ਉਹ ਕੰਪੋਜੀਸ਼ਨ ਬਣ ਗਈ। ਕੱਲ੍ਹ ਰਾਤੀ ਜਦੋਂ ਮਿਲੇ ਆ ਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ, ਸਮਝਾਈਆਂ, ਪਿਛਲੀਆਂ ਯਾਦਾਂ। ਮੈਂ ਸਮਝਦਾ ਸਾਹਿਤਕਾਰਾਂ ਚੋਂ ਸਿਰ ਕੱਢ ਹਸਤੀ ਸੀ ਤਾਂ Patar ਸਾਹਿਬ ਸੀਗੇ। ਮੈਂ ਵੀ ਜਾ ਕੇ ਉਹਨਾਂ ਨੂੰ ਮਿਲਦਾ ਹੁੰਦਾ, ਮੈਂ ਕਿਹਾ ਚਲੋ ਚੱਲ ਕੇ ਮਿਲਦੇ ਆ। ਕੁਦਰਤੀ ਗੱਲ, ਉੱਥੇ Patar ਸਾਹਿਬ ਵੀ ਬੈਠੇ ਸੀਗੇ। ਜਿਵੇਂ ਜਿਵੇਂ ਹੁਣ ਨੀਲ ਸਾਹਿਬ ਨੇ ਦੱਸਿਆ, ਪ੍ਰੋਫੈਸਰ ਸਾਹਿਬ ਨੇ, ਬਈ ਉਹ ਕੱਲ੍ਹ ਉਹਨਾਂ ਦਾ ਬਰਨਾਲੇ ਪ੍ਰੋਗਰਾਮ ਸੀ, ਮੇਰਾ ਖਿਆਲ ਹੈ ਵੀ ਉਹ ਬਰਨਾਲੇ ਤੋਂ ਸਿੱਧੇ ਉੱਥੇ ਹੀ ਆ ਗਏ। ਮਿਲੇ ਬਹੁਤ ਅੱਛੇ ਤਰੀਕੇ ਨਾਲ ਜਿਵੇਂ ਮਿਲਦੇ ਸੀਗੇ, ਕਿਉਂਕਿ ਸਾਡੀ ਆਪਸ ਦੇ ਵਿੱਚ ਸਾਂਝ ਸੀ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਵੇਲੇ ਦੀ। ਜਦੋਂ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ, ਮੇਰੀ ਤਾਰੀਫ ਕੀਤੀ, ਤੇ ਮੇਰੇ ਵਿੱਚ ਹੋਰ ਊਰਜਾ ਆ ਗਈ। ਤੇ ਮੈਂ ਵੀ ਕਿਹਾ, ਮੈਂ ਕਿਹਾ, Patar ਸਾਹਿਬ, ਅੱਜ ਦੀ ਜਿਹੜੀ ਮਹਿਫਿਲ ਹੈ ਨਾ, ਮੈਨੂੰ ਕਮ ਸੇ ਕਮ ਇੰਨੀ ਚੰਗੀ ਲੱਗੀ ਹੈ। ਰਾਤ ਦੇ 10:45 ਕਿ 11 ਵਜੇ ਅਸੀਂ ਇੱਕ ਆਪਣੀ ਆਪਣੀ ਕਾਰਾਂ 'ਚ ਬੈਠ ਕੇ ਘਰ ਨੂੰ ਆ ਗਏ ਹਾਂ। ਹਾਂਜੀ, ਪਰ ਜਦੋਂ ਸਵੇਰੇ ਇਹ ਖਬਰ, Sadiq ਜੀ ਆਹ ਗੱਲ ਹੋ ਗਈ, ਤੇ ਤੁਸੀਂ ਸੱਚ ਜਾਣਿਓ ਮੇਰੇ ਪੈਰਾਂ ਥੱਲੋਂ ਧਰਤੀ ਨਿਕਲ ਗਈ।
ਸੋ ਹੁਣ ਗੱਲਬਾਤ ਕਰਾਂਗੇ Mohd Sadiq ਸਾਹਿਬ ਨਾਲ। ਉਹ ਮਿਲ ਕੇ ਵੀ ਗਏ ਨੇ ਲਾਸਟ। Sadiq ਸਾਹਿਬ, ਉਸ ਮੁਲਾਕਾਤ ਦਾ ਅਸੀਂ ਜ਼ਰੂਰ ਚਾਹਾਂਗੇ ਤੁਸੀਂ ਜ਼ਿਕਰ ਕਰੋ। ਤੁਸੀਂ ਕੱਲ੍ਹ ਰਾਤ Surjit Patar ਸਾਹਿਬ ਨਾਲ, ਹਰਜਿੰਦਰ ਥਿੰਦ ਨਾਲ ਬੈਠੇ ਸੀਗੇ, ਕੀ ਗੱਲਬਾਤ ਹੋਈ? ਤੁਸੀਂ ਤਸਵੀਰਾਂ ਵੀ ਦਿਖਾ ਰਹੇ ਸੀ, ਮੈਂ ਚਾਹੂੰਗਾ ਉਹ ਵੀ ਸਾਨੂੰ ਦਿਖਾਓ ਜਿਹੜੀ ਤੁਸੀਂ ਤੁਹਾਡੇ ਨਾਲ ਉਹਨਾਂ ਨੇ ਆਪ ਕਹਿ ਕੇ ਜਿਹੜੀ ਤਸਵੀਰ ਵੀ ਖਿਚਾਈ ਹੈ।
ਦਰਅਸਲ ਇਸ ਵੇਲੇ ਦੁੱਖ ਦੀ ਉਹ ਘੜੀ ਹੈ ਜਿਹਦੇ ਵਿੱਚ ਬਹੁਤ ਕੁਝ ਕਿਹਾ ਨਹੀਂ ਜਾ ਸਕਦਾ, ਮਹਿਸੂਸ ਕੀਤਾ ਜਾ ਸਕਦਾ। Patar ਸਾਹਿਬ ਇਸ ਯੁੱਗ ਦੇ ਕਵੀ ਕਹਿ ਲਓ, ਮਹਾਕਵੀ ਕਹਿ ਲਓ, ਔਰ ਬਹੁਤ ਹੀ ਮੈਂ ਸਮਝਦਾ ਸਾਹਿਤਕਾਰਾਂ ਚੋਂ ਸਿਰ ਕੱਢ ਹਸਤੀ ਸੀ ਤਾਂ Patar ਸਾਹਿਬ ਸੀਗੇ, ਜਿਨ੍ਹਾਂ ਨੇ ਗਜ਼ਲਾਂ ਵੀ ਲਿਖੀਆਂ ਨੇ, ਗੀਤ ਵੀ ਲਿਖੇ ਨੇ, ਨਜ਼ਮਾਂ ਵੀ ਲਿਖੀਆਂ ਨੇ। ਤਾਂ ਮਤਲਬ ਹਰ ਖਿੱਤੇ 'ਚ ਉਹਨਾਂ ਦਾ ਆਪਣਾ ਇੱਕ ਸਥਾਨ ਹੈ। ਦੂਜੀ ਗੱਲ ਇਹ ਹੈ ਵੀ ਕੱਲ੍ਹ ਸ਼ਾਮੀ ਮੈਨੂੰ ਜਸਵੰਤ ਸੰਦੀਲੇ ਨੇ ਕਿਹਾ ਵੀ ਆਪਾਂ ਨੇ ਇੱਥੇ ਜਾਣਾ ਜਗਰਾਵੀਂ, ਉੱਥੇ ਸਾਡੇ ਇੱਕ ਦੋਸਤ ਆਏ ਹੋਏ ਸੀਗੇ, ਹਰਜਿੰਦਰ ਥਿੰਦ, ਉਹ ਕੈਨੇਡਾ ਤੋਂ ਆਏ ਹੋਏ ਸੀਗੇ। ਚਲੋ, ਮੈਂ ਕਿਹਾ, ਮੈਂ ਵੀ ਜਾ ਕੇ ਉਹਨਾਂ ਨੂੰ ਮਿਲਦਾ ਹੁੰਦਾ, ਮੈਂ ਕਿਹਾ ਚਲੋ ਚੱਲ ਕੇ ਮਿਲਦੇ ਹਾਂ। ਕੁਦਰਤੀ ਗੱਲ, ਉੱਥੇ ਪਾਤਰ ਸਾਹਿਬ ਵੀ ਬੈਠੇ ਸੀਗੇ। ਜਿਵੇਂ ਜਿਵੇਂ ਹੁਣ ਨੀਲ ਸਾਹਿਬ ਨੇ ਦੱਸਿਆ, ਪ੍ਰੋਫੈਸਰ ਸਾਹਿਬ ਨੇ, ਬਈ ਉਹ ਕੱਲ੍ਹ ਉਹਨਾਂ ਦਾ ਬਰਨਾਲੇ ਪ੍ਰੋਗਰਾਮ ਸੀ, ਮੇਰਾ ਖਿਆਲ ਹੈ ਵੀ ਉਹ ਬਰਨਾਲੇ ਤੋਂ ਸਿੱਧੇ ਉੱਥੇ ਹੀ ਆ ਗਏ ਹੈ ਜੀ ਵਾਪਸੀ ਤੇ। ਸਾਡੇ ਜਾਂਦਿਆਂ ਨੂੰ ਉਹ ਬੈਠੇ ਸੀਗੇ। ਚਲੋ, ਮੇਰੀ ਖੁਸ਼ਕਿਸਮਤੀ ਸੀ, ਮਿਲਦਾ, ਮੇਰਾ ਫੀਲਡ ਹੋਰ ਹੈ, ਹੈਂ ਜੀ, ਤੇ ਮਿਲੇ ਬਹੁਤ ਅੱਛੇ ਤਰੀਕੇ ਨਾਲ ਜਿਵੇਂ ਮਿਲਦੇ ਸੀਗੇ, ਕਿਉਂਕਿ ਸਾਡੀ ਆਪਸ ਦੇ ਵਿੱਚ ਸਾਂਝ ਸੀ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਵੇਲੇ ਦੀ, ਹੈ ਜੀ। ਉਹ ਵਾਈਸ ਪ੍ਰੈਜ਼ੀਡੈਂਟ ਸੀਗੇ, ਅਸੀਂ ਵੀ ਉਹ ਜਿਹੜੇ ਫਾਊਂਡਰ ਸੀਗੇ ਉਹਨਾਂ ਵਿੱਚੋਂ ਇੱਕ ਸੀਗੇ, ਨਰਿੰਦਰ ਬੀਬਾ ਜੀ, ਮਾਣਕ ਸਾਹਿਬ, ਦੀਦਾਰ ਸੰਧੂ, ਮੈਂ। ਤਾਂ ਚਲੋ, ਜਦੋਂ ਮਿਲਦੇ ਸੀਗੇ ਤਾਂ ਬਹੁਤ ਅੱਛੇ ਤਰੀਕੇ ਨਾਲ ਮਿਲਦੇ ਸੀ। ਪਰ ਉਦੋਂ ਫਾਊਂਡੇਸ਼ਨ ਵੇਲੇ ਇੱਕ ਬਹੁਤ ਵਧੀਆ ਗੱਲ ਜਿਹੜੀ ਹੋਈ, ਜਿਹਨੇ ਥੋੜ੍ਹਾ ਜਿਹਾ ਸਾਨੂੰ ਹੋਰ ਨੇੜੇ ਕਰ ਦਿੱਤਾ, ਉਹ ਇਹ ਸੀ ਬਈ ਜਸਵਾਲ ਸਾਹਿਬ ਨੇ ਇੱਕ ਡਿਊਟੀ ਲਾ ਦਿੱਤੀ ਵੀ ਭਾਈ ਮੇਲੇ ਦੇ ਉੱਤੇ ਇੱਕ ਤਾਂ ਜਿੰਨਾ ਵੀ ਕੁਝ ਗਾਉਣਾ ਹੈ, ਜੋ ਕੁਝ ਕਰਨਾ ਹੈ, ਉਹ ਪ੍ਰੋਫੈਸਰ ਸਾਹਿਬ ਦਾ ਲਿਖਿਆ ਹੋਣਾ ਚਾਹੀਦਾ, ਪ੍ਰੋਫੈਸਰ ਮੋਹਨ ਸਿੰਘ ਜੀ ਦਾ, ਤੇ ਹੋਵੇ ਤਾਂ ਇਸ ਤਰ੍ਹਾਂ ਕਰੋ ਵੀ ਇੱਕ ਰਿਕਾਰਡ ਵੀ ਕਰਾਓ। ਚਲੋ, ਮੇਰੀ ਡਿਊਟੀ ਲੱਗ ਗਈ, ਮੈਂ ਕੰਪੋਜੀਸ਼ਨ ਕੀਤੀ ਆ। ਉਹਦੇ ਵਿੱਚ ਅਸੀਂ ਸਾਰਿਆਂ ਨੇ, ਕੁਲਦੀਪ ਮਾਣਕ ਜੀ, ਦੀਦਾਰ ਸੰਧੂ ਜੀ, ਬੀਬੀ ਰਣਜੀਤ ਕੌਰ ਜੀ, ਹੈ ਜੀ, ਉਹਨਾਂ ਵਿੱਚ ਮੈਂ ਵੀ ਸੀਗਾ, ਅਸੀਂ ਰਲ ਕੇ ਉਹ ਕੈਸਟ ਕੀਤੀ। ਜਦੋਂ ਕੈਸਟ ਕੀਤੀ, ਉੱਥੇ ਉਹਦੇ ਵਿੱਚ ਗੀਤ ਗਾਇਆ, ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਭਾਰਤ ਹੈ ਜੇ ਸ਼ਰਾਬ ਤਾਂ ਨਸ਼ਾ ਸ਼ਰਾਬ ਦਾ। ਉਹ ਕੁਦਰਤੀ ਗੱਲ, ਜਿੰਨੇ ਖੂਬਸੂਰਤ ਬੋਲ ਸੀਗੇ, ਓਨੀ ਖੂਬਸੂਰਤੀ ਉਹ ਕੰਪੋਜੀਸ਼ਨ ਬਣ ਗਈ। ਔਰ ਚਲੋ, ਮੈਂ ਵੀ ਉਦੋਂ, ਹੁਣ 30-35 ਸਾਲ ਦੀ ਗੱਲ ਹੈ, ਮੈਂ ਵੀ ਜਵਾਨ ਸੀਗਾ, ਮੇਰੀ ਆਵਾਜ਼ ਦੇ ਵਿੱਚ ਦਮ ਸੀਗਾ। ਉਹ ਗਾਇਆ ਗਿਆ ਬਹੁਤ ਅੱਛਾ। ਉਹ ਸੁਣ ਕੇ ਮੈਨੂੰ Surjit Patar ਜੀ ਕਹਿੰਦੇ, "Sadiq ਜੀ।" ਮੈਂ ਕਿਹਾ, "ਹਾਂਜੀ।" ਕਹਿੰਦੇ, "ਯਾਰ, ਮੈਂ ਸਮਝਦਾ ਸੀਗਾ ਵੀ ਇਹ ਚਲੋ ਲੋਕ ਗੀਤ ਗਾਉਣ ਵਾਲੇ ਲੋਕ ਨੇ, ਤੂੰਬੀ ਤੇ ਗਾਉਂਦੇ ਨੇ, ਪਤਾ ਨਹੀਂ ਡਿਊਟੀ ਤਾਂ ਇਹਨਾਂ ਦੀ ਲੱਗ ਗਈ ਹੈ, ਜਸਵਾਲ ਸਾਹਿਬ ਨੇ ਲਾ ਦਿੱਤੀ ਹੈ, ਵੀ ਪਤਾ ਨਹੀਂ ਇਹ ਪ੍ਰੋਫੈਸਰ ਸਾਹਿਬ ਦੀ ਇਹ ਜਿਹੜੀ ਲਿਖਤ ਹੈ ਉਹਦੇ ਨਾਲ ਇਹ ਨਿਆਂ ਕਰਨਗੇ ਕਿ ਨਹੀਂ ਕਰਨਗੇ। ਪਰ ਜੋ ਕੁਛ ਤੂੰ ਆ ਕੀਤਾ ਹੈ ਨਾ, ਇਹ ਬਹੁਤ ਵਧੀਆ ਕੀਤਾ। ਮੈਂ ਬਹੁਤ ਤੈਨੂੰ ਪਸੰਦ ਕਰਦਾ ਇਹ ਗੀਤ ਤੂੰ ਜੋ ਗਾਇਆ।" ਇੱਕ ਇਹ ਗਾਇਆ ਸੀਗਾ, ਇੱਕ ਉਹ ਛੱਡ ਦੇ ਚੂੜੇ ਵਾਲੀਏ ਕੁੜੀਏ, ਦੋ ਗੀਤ ਸੀਗੇ ਉਸ ਕੈਸਟ ਦੇ ਵਿੱਚ। ਤਾਂ ਮੇਰੇ ਕਹਿਣ ਦਾ ਮਤਲਬ ਹੈ, ਜਦੋਂ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ, ਮੇਰੀ ਤਾਰੀਫ ਕੀਤੀ, ਤੇ ਮੇਰੇ ਵਿੱਚ ਹੋਰ ਊਰਜਾ ਆ ਗਈ, ਕਿਉਂਕਿ ਉਸ ਵੇਲੇ ਉਮਰ ਵੀ ਇਹੋ ਜਿਹੀ ਹੁੰਦੀ ਹੈ, ਕੋਈ ਸ਼ਾਬਾਸ਼ ਦੇਵੇ, ਹਾਂਜੀ, ਬੰਦੇ ਦਾ ਹੌਸਲਾ ਵੱਧ ਜਾਂਦਾ। ਉਮਰ ਵੀ ਇਹੋ ਜਿਹੀ ਹੁੰਦੀ ਹੈ। ਦੂਜੀ ਸਭ ਤੋਂ ਵੱਡੀ ਗੱਲ ਇਹ ਵੀ ਸੀ ਵੀ ਕਦੇ ਪ੍ਰੋਫੈਸਰ ਸਾਹਿਬ ਨੂੰ ਗਾਇਆ ਨਹੀਂ ਸੀਗਾ, ਤੇ ਗਾਉਂਦੇ ਸੀਗੇ ਦੁਗਾਣੇ। ਤੇ ਜਦੋਂ ਇਹ ਗਾਇਆ, ਇਸ ਗੀਤ ਦੀ ਤਾਰੀਫ ਹੋਈ, ਕੈਸਟ ਦੀ ਤਾਰੀਫ ਹੋਈ, ਤਾਂ ਮੈਂ ਸਮਝਦਾ ਵੀ ਮੈਂ ਉਹਨੂੰ ਆਪਣੀ ਜ਼ਿੰਦਗੀ ਦੀ ਇੱਕ ਅਚੀਵਮੈਂਟ ਕਹਿ ਲਓ, ਪ੍ਰਾਪਤੀ ਮੇਰੀ ਸੀਗੀ। ਤਾਂ ਉਦੋਂ ਤੋਂ ਇੱਕ ਦੂਜੇ ਨਾਲ ਸਾਡਾ ਚੰਗਾ ਸਨੇਹ ਸੀ। ਹਾਂ, ਮਿਲਦੇ ਕਦੇ ਕਦੇ ਸੀਗੇ। ਕੱਲ੍ਹ ਰਾਤੀ ਜਦੋਂ ਮਿਲੇ ਆ ਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ, ਸਮਝਾਈਆਂ, ਪਿਛਲੀਆਂ ਯਾਦਾਂ।
ਹਰਜਿੰਦਰ ਥਿੰਦ ਨੇ ਇੱਕ ਸਵਾਲ ਕਰ ਦਿੱਤਾ ਉਹਨਾਂ ਨੂੰ ਵੀ ਪਾਤਰ ਸਾਹਿਬ, ਜਦੋਂ ਅਸੀਂ ਸਟੇਜ 'ਤੇ ਬੋਲਦੇ ਹਾਂ, ਕਲਾਕਾਰ ਬੋਲਦੇ ਨੇ, ਉਹ ਜਿਹੜੇ ਲਫ਼ਜ਼ਾਂ ਦਾ, ਸ਼ਬਦਾਂ ਦਾ ਉਚਾਰਨ ਹੈ ਨਾ, ਉਹ ਬਹੁਤਾ ਸ਼ੁੱਧ ਨਹੀਂ ਹੁੰਦਾ। ਜਜ਼ਬਾਤ ਨੂੰ ਜਜ਼ਬਾਤ ਕਹਿ ਦਿੰਦੇ ਨੇ, ਹਾਂਜੀ। ਤਾਂ ਮਤਲਬ ਕਈ ਗੱਲਾਂ ਉਹਨਾਂ ਨੇ ਦੱਸੀਆਂ ਤੇ ਜਦੋਂ ਕੀਤੀਆਂ, ਫਿਰ ਉਹਨਾਂ ਨੇ ਸਾਨੂੰ ਸਮਝਾਇਆ ਵੀ ਜਿੱਥੇ ਜਿਹੜੀ ਚੀਜ਼ ਦਾ ਜ਼ੋਰ ਪਵੇ, ਅੱਛੀ ਤਰੀਕੇ ਨਾਲ ਕਹੀ ਜਾਵੇ, ਜੇ ਉੱਥੇ ਅਸੀਂ ਉਸ ਗੱਲ ਨੂੰ, ਜੇ ਲਫ਼ਜ਼ ਗਲਤ ਵੀ ਹੋ ਜਾਂਦਾ, ਉਹ ਗਲਤ ਨਹੀਂ ਕਿਹਾ ਜਾ ਸਕਦਾ, ਕਿਉਂਕਿ ਉਹਨੇ ਆਪਣਾ ਕੰਮ ਕਰ ਲਿਆ, ਉਹਨੇ ਆਪਣਾ ਅਸਰ ਛੱਡ ਦਿੱਤਾ। ਜਿਵੇਂ ਜ਼ੋਰ ਲਫ਼ਜ਼ ਹੈ, ਹੈਂ ਜੀ, ਜ਼ੋਰ ਕਹਿੰਦੇ ਨੇ ਤਾਕਤ ਨੂੰ, ਪਰ ਜਦੋਂ ਅਸੀਂ ਜ਼ੇ ਨਾਲ ਕਹਿੰਦੇ ਨੇ ਜ਼ੋਰ, ਹੈ ਜੀ, ਉਦੋਂ ਸਾਨੂੰ ਕਮਜ਼ੋਰ ਲੱਗਦਾ। ਜ਼ੋਰ ਨਾਲ ਕਰ ਯਾਰ, ਉਦੋਂ ਸਾਨੂੰ ਤਕੜਾ ਲੱਗਦਾ। ਇਸ ਕਰਕੇ ਇਹਨੂੰ ਆਪਾਂ ਗਲਤ ਨਹੀਂ ਕਹਿ ਸਕਦੇ। ਇਹੀਆਂ ਜਿਹੀਆਂ ਗੱਲਾਂ ਕਰਕੇ ਨਾ ਸਾਨੂੰ ਵੀ ਬਹੁਤ ਅੱਛਾ ਲੱਗਿਆ ਤੇ ਮੈਂ ਵੀ ਕਿਹਾ, ਮੈਂ ਕਿਹਾ ਪਾਤਰ ਸਾਹਿਬ, ਅੱਜ ਦੀ ਜਿਹੜੀ ਮਹਿਫਿਲ ਹੈ ਨਾ, ਮੈਨੂੰ ਕਮ ਸੇ ਕਮ ਇੰਨੀ ਚੰਗੀ ਲੱਗੀ ਹੈ, ਕਿਉਂਕਿ ਮੈਂ ਸੱਚੀ ਗੱਲ ਹੈ ਵੀ ਮੇਰਾ ਇਹ ਫੀਲਡ ਨਹੀਂ ਹੈ, ਸਾਹਿਤ ਮੇਰਾ ਫੀਲਡ ਨਹੀਂ ਹੈ, ਮੇਰਾ ਫੀਲਡ ਸੰਗੀਤ ਦਾ ਜਾਂ ਪੇਂਡੂ ਸਟੇਜ ਦਾ। ਪਰ ਇਹੋ ਜਿਹੇ ਲੋਕਾਂ 'ਚ ਪ੍ਰੋਫੈਸਰ ਸਾਹਿਬ ਬੈਠੇ ਨੇ, ਗੁਰਭਜਨ ਗਿੱਲ ਜੀ, ਇਹਨਾਂ ਲੋਕਾਂ ਨੂੰ ਮਿਲ ਕੇ ਮੈਂ ਬਹੁਤ ਖੁਸ਼ ਹੁੰਦਾ। ਇਹ ਤਾਂ ਬਲਕਿ ਕਈ ਕਈ ਵਾਰੀ ਇੱਕ ਇਹਨਾਂ ਨੇ ਕੋਈ ਖਬਰ ਫੜ ਲਈ ਵੀ ਸਦੀਕ ਸੁਰਗਵਾਸ। ਇਹਨਾਂ ਨੇ ਮੈਨੂੰ ਫੋਨ ਕੀਤਾ, ਹੈਲੋ, ਮੈਂ ਕਿਹਾ ਹਾਂਜੀ। ਸੁਰਗਵਾਸੀ ਸਦੀਕ ਜੀ, ਤੁਹਾਡਾ ਕੀ ਹਾਲ ਹੈ? ਉਹ ਮੈਂ ਕਿਹਾ, ਮਤਲਬ ਇਹਨਾਂ ਲੋਕਾਂ ਕੋਲ ਬੈਠ ਕੇ ਕੁਝ ਸਿੱਖੀਦਾ, ਕੁਝ ਆਉਂਦਾ ਹੈ, ਔਰ ਜੇ ਮਜ਼ਾਕ ਹੈ ਨਾ, ਉਹ ਵੀ ਖੂਬਸੂਰਤ ਹੁੰਦਾ। ਤੋ ਰਾਤੀ ਜਿਹੜੀਆਂ ਗੱਲਾਂ ਹੋਈਆਂ, ਬਹੁਤ ਅੱਛੀਆਂ ਹੋਈਆਂ। ਰਾਤ ਦੇ 10:45 ਕਿ 11 ਕੁ ਵਜੇ ਅਸੀਂ ਇੱਕ ਆਪਣੀ ਆਪਣੀ ਕਾਰਾਂ 'ਚ ਬੈਠ ਕੇ ਘਰ ਨੂੰ ਆ ਗਏ ਹਾਂ, ਹੈਂ ਜੀ। ਪਰ ਜਦੋਂ ਸਵੇਰੇ ਇਹ ਖਬਰ ਮੈਨੂੰ ਜ਼ੀ ਨਿਊਜ਼ 18 ਦੇ ਜ਼ੀ ਨਿਊਜ਼ ਵਾਲਿਆਂ ਨੇ ਚੰਡੀਗੜ੍ਹੋਂ ਫੋਨ ਕੀਤਾ, ਸਦੀਕ ਜੀ ਆਹ ਗੱਲ ਹੋ ਗਈ, ਤੇ ਤੁਸੀਂ ਸੱਚ ਜਾਣਿਓ ਮੇਰੇ ਪੈਰਾਂ ਥੱਲੋਂ ਧਰਤੀ ਨਿਕਲ ਗਈ ਵੀ ਅਸੀਂ ਤਾਂ ਰਾਤੀ ਇਕੱਠੇ ਸੀਗੇ, ਉਹ ਬਿਮਾਰ ਨਹੀਂ ਸੀਗੇ, ਕੋਈ ਕੁਛ ਦਰਦ ਨਹੀਂ ਸੀਗਾ, ਕੋਈ ਐਕਸੀਡੈਂਟ ਨਹੀਂ ਹੋਇਆ, ਇਹ ਹੋ ਕਿਵੇਂ ਗਿਆ? ਮਤਲਬ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਬਈ ਇੱਕਦਮ ਹੌਲ ਦਿਲੇ ਹੋ ਗਿਆ, ਯਾਰ ਇਹ ਪਰਮਾਤਮਾ ਨੇ ਕੀ ਕੀਤਾ। ਬਸ ਫਿਰ ਇਹ ਸੋਚ ਕੇ ਵੀ ਬੰਦੇ 'ਚ ਕੁਛ ਨਹੀਂ ਹੈ, ਮੈਂ ਕਿੰਨਾ ਹੀ ਚਿਰ ਬੈਠਾ ਰਿਹਾ। ਮੈਂ ਬੱਚਿਆਂ ਨੂੰ ਆਪਣੀਆਂ ਤਸਵੀਰਾਂ ਦਿਖਾਈਆਂ ਜਿਹੜੀਆਂ ਅਸੀਂ ਰਾਤ ਖਿੱਚੀਆਂ ਸੀਗੀਆਂ, ਔਰ ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਬਈ ਕਿੰਨੀਆਂ ਤਸਵੀਰਾਂ ਖਿੱਚੀਆਂ ਗਈਆਂ। ਅਖੀਰ 'ਚ ਜਦੋਂ ਤੁਰਨ ਲੱਗੇ, ਉਹ ਫੋਟੋਗ੍ਰਾਫਰ ਨੂੰ ਕਹਿੰਦੇ, ਯਾਰ ਸਦੀਕ ਨਾਲ ਮੇਰੀ ਇੱਕ ਤਸਵੀਰ ਖਿੱਚ, ਸਾਡੀ ਦੋਹਾਂ ਦੀ ਇੱਕ ਤਸਵੀਰ। ਮੈਂ ਉਹਨੂੰ ਸਮਝਦਾ, ਮੈਂ ਹੁਣ ਉਹ ਸ਼ੀਸ਼ੇ 'ਚ ਬਣਾ ਕੇ ਰੱਖ ਲੈਣੀ ਹੈ, ਇਹ ਆਖਰੀ ਆਖਰੀ ਮੁਲਾਕਾਤ ਹੈ ਔਰ ਉਸ ਬੰਦੇ ਨਾਲ ਮੁਲਾਕਾਤ ਹੈ ਜਿਸ ਬੰਦੇ ਦਾ ਪੰਜਾਬੀ ਸਾਹਿਤ ਦੇ ਵਿੱਚ ਦੁਨੀਆ 'ਚ ਨਾਂ ਹੈ ਜਿਹਦਾ, ਹੈ ਜੀ। ਉਹ ਬੰਦੇ ਨੇ ਆਪ ਬੁਲਾ ਕੇ, ਆਹ ਦੇਖੋ, ਆਹ ਤਸਵੀਰ ਹੈ, ਹੈ ਜੀ। ਹਾਂ, ਜਿਹੜੀ ਰਾਤ ਖਿਚਵਾਈ ਹੈ। ਮੇਰਾ ਮਤਲਬ ਹੈ, ਮੈਂ ਸਮਝਦਾ ਵੀ ਮੇਰੀ ਖੁਸ਼ਕਿਸਮਤੀ ਹੈ, ਉਹਨਾਂ ਨੇ ਆਪ ਮੈਨੂੰ ਬੁਲਾ ਕੇ ਕੈਮਰਾਮੈਨ ਨੂੰ ਕਹਿੰਦੇ, ਯਾਰ ਸਦੀਕ ਨਾਲ ਮੇਰੀ ਇੱਕ ਫੋਟੋ ਖਿੱਚ। ਮੈਂ ਸਮਝਦਾ ਕਈ ਵਾਰੀ ਕੁਦਰਤ ਕੋਈ ਐਸੇ ਬੋਲ ਨਹੀਂ ਮੂੰਹੋਂ ਕਢਾ ਦਿੰਦੀ ਬਈ ਨਹੀਂ, ਕੋਈ ਲੋੜ ਤਾਂ ਪਈ ਨਹੀਂ ਸੀ ਤਸਵੀਰ ਦੀ, ਤਸਵੀਰਾਂ ਹੋਰ ਬਥੇਰੀਆਂ ਸੀਗੀਆਂ, ਪਤਾ ਨਹੀਂ ਕਿਉਂ ਕਿਹਾ ਉਹਨਾਂ ਨੇ। ਮੈਨੂੰ ਸਵੇਰੇ ਮੇਰਾ ਮਨ ਬਹੁਤ ਉਦਾਸ ਹੋਇਆ। ਤਾਂ ਸੱਚੀ ਗੱਲ ਇਹ ਹੈ ਬਈ ਪਰਮਾਤਮਾ ਨੇ ਸਾਥੋਂ ਇੱਕ ਐਸੀ ਸ਼ਖਸੀਅਤ ਖੋਹ ਲਈ ਹੈ ਜਿਹੜੀ ਦੁਬਾਰਾ ਪੈਦਾ ਹੋਣੀ ਔਰ ਬਣਨੀ ਔਰ ਇੱਥੇ ਤੱਕ ਪਹੁੰਚਣੀ ਬਹੁਤ ਮੁਸ਼ਕਿਲ ਹੈ। ਦੁਨੀਆ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਹੈ ਜੀ, ਹੁੰਦਾ ਸਭ ਕੁਛ ਹੀ ਹੈ, ਪਰ ਮੈਂ ਸਮਝਦਾ ਵੀ ਉਹ ਇਸ ਵੇਲੇ ਦੇ, ਇਸ ਸਮੇਂ ਦੇ ਪੰਜਾਬੀ ਦੇ ਵਾਰਸ ਸ਼ਾਹ ਸੀਗੇ, ਹੈ ਜੀ, ਔਰ ਬਹੁਤ ਬੜੀ ਸ਼ਖਸੀਅਤ ਸੀਗੇ। ਉਹਨਾਂ ਦਾ ਸਮਾਈਲਿੰਗ ਫੇਸ, ਉਹਨਾਂ ਦੀ ਗੱਲ ਕਰਨ ਦਾ ਤਰੀਕਾ, ਹੈ ਜੀ। ਚਲੋ, ਤੇ ਮੈਂ ਕਈ ਬੰਦਿਆਂ 'ਚੋਂ ਸ਼ੁੱਧ ਬੋਲ ਲੈਂਦਾ, ਹੈ ਜੀ, ਮੈਂ ਸਿੱਖਿਆ ਹੋਇਆ ਕਿਤੋਂ, ਤੇ ਇਸ ਕਰਕੇ ਵੀ ਮੈਨੂੰ ਉਹ ਕਲਾਕਾਰਾਂ 'ਚੋਂ ਜ਼ਿਆਦਾ ਪਿਆਰ ਕਰਦੇ ਸੀਗੇ, ਹੈ ਜੀ। ਹਾਲਾਂਕਿ ਮੇਰੀ ਬਦਕਿਸਮਤੀ ਇਹ ਰਹੀ ਹੈ ਵੀ ਮੈਂ ਉਹਨਾਂ ਦਾ ਕੋਈ ਗੀਤ ਨਹੀਂ ਗਾ ਸਕਿਆ, ਕਿਉਂਕਿ ਮੈਂ ਦੁਗਾਣੇ ਗਾਉਂਦਾ ਸੀਗਾ, ਹੈ ਜੀ, ਉਹ ਸੋਲੋ ਲਿਖਦੇ ਸੀਗੇ। ਪਰ ਫਿਰ ਮੈਂ ਇਹ ਜ਼ਰੂਰ ਸਮਝਦਾ ਵੀ ਆਹ ਆਖਰੀ ਦਮ 'ਚ ਮੇਰੀ ਉਹਨਾਂ ਦੀ ਮੁਲਾਕਾਤ, ਕੁਝ ਸਾਡੀਆਂ ਇੱਕ ਘੰਟਾ ਗੱਲਾਂ ਹੋਈਆਂ, ਹੈ ਜੀ, ਗੱਲਾਂ ਵੀ ਸਾਹਿਤ ਬਾਰੇ ਹੋਈਆਂ। ਹਾਂ, ਹਾਲਾਂਕਿ ਮੈਂ ਸਾਹਿਤਕਾਰ ਨਹੀਂ ਹਾਂ, ਲੇਕਿਨ ਪੰਜਾਬੀ ਬੋਲੀ ਬਾਰੇ ਹੋਈਆਂ। ਉਹ ਪੰਜਾਬੀ ਮਾਂ ਦਾ ਸਪੂਤ ਉਹ ਸਾਥੋਂ ਵਿਛੜ ਗਿਆ, ਇਹ ਬਹੁਤ ਬੜਾ ਦੁੱਖ ਹੈ, ਕੀ ਕਹਿ ਸਕਦੇ।
ਤੁਸੀਂ ਸਿਆਸਤ ਚੋਂ ਜੀ, ਉਹਨਾਂ ਨੇ ਇਹ ਵੀ ਲਿਖਿਆ ਸੀਗਾ, ਅਸੀਂ ਵੀ ਪਿੱਛੇ ਜੇ ਉਹਨਾਂ ਨੂੰ ਕਿਹਾ ਵੀ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ, ਕੀ ਤੁਸੀਂ ਸੁਣਾਉਣਾ ਚਾਹੋਗੇ ਜਿਹੜਾ ਉਹਨਾਂ ਨੇ ਲਿਖਿਆ ਸੀ ਕਿ ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦਿਓ। ਇਸ ਤਰ੍ਹਾਂ ਦੀਆਂ ਲਿਖਤਾਂ ਬਾਰੇ ਕਿਵੇਂ ਲੱਗਦਾ ਵੀ ਕਿਵੇਂ ਉਹਨਾਂ ਨੂੰ ਔੜ ਜਾਂਦੀ ਸੀ ਇਹ ਗੱਲਾਂ?
ਔੜਨਾ ਤਾਂ ਇਹ ਹੈ, ਇੱਕ ਸ਼ਾਇਰ ਜਿਹੜਾ ਹੁੰਦਾ, ਇੱਕ ਤਾਂ ਜਿਵੇਂ ਇਲਹਾਮ ਹੁੰਦਾ ਨਾ, ਜਿਹਨੂੰ ਆਕਾਸ਼ਬਾਣੀ ਕਹਿੰਦੇ ਆਪਾਂ, ਹੈ ਜੀ, ਇੱਕ ਤਾਂ ਉਹ ਚੀਜ਼, ਸ਼ਾਇਰ ਤਾਂ ਉਹ ਹੈ ਜਿਹਦੇ ਅੰਦਰੋਂ ਧੂਹ ਕਲੇਜੇ ਦੇ ਵਿੱਚੋਂ ਨਾ ਗੱਲ ਨਿਕਲਦੀ ਹੈ ਔਰ ਉਹ ਲਫ਼ਜ਼ਾਂ ਦੇ ਵਿੱਚ ਪਰੋ ਦਿੰਦੇ ਨੇ। ਤਾਂ ਇਸ ਕਰਕੇ ਮੈਂ ਸਮਝਦਾ, ਮੈਨੂੰ ਹੁਣ ਯਾਦ ਹੈ ਛੋਟੀ ਛੋਟੀ ਗੱਲ ਵੀ ਜਿਸ ਵੇਲੇ ਅੱਤਵਾਦ ਦਾ ਵੇਲਾ ਸੀਗਾ, ਸ਼ਾਇਦ ਉਹਨਾਂ ਨੇ ਲਿਖਿਆ ਲਿਖਿਆ ਸੀ ਨਾ, ਔਰ ਇਹ ਗੀਤ ਗਾ ਕੇ ਮੈਂ ਜਦੋਂ ਸੁਣਾਇਆ ਨਾ ਸਟੇਜ ਦੇ ਉੱਤੇ, ਤੇ ਮੈਨੂੰ ਦਿੱਲੀ ਤੋਂ ਬੁਲਾਵਾ ਆ ਗਿਆ।
ਲੱਗੀ ਨਜ਼ਰ ਪੰਜਾਬ ਨੂੰ ਨਜ਼ਰ ਉਤਾਰੋ। ਹਾਂ ਹਾਂ।
ਦਿੱਲੀ ਦੇ ਉੱਤੇ ਮੈਂ ਰਾਜੀਵ ਗਾਂਧੀ ਦੇ ਸਾਹਮਣੇ ਇਹ ਗੀਤ ਗਾਇਆ, ਤਾਂ ਜਿਹੜੇ ਕੀ ਜਿਹਨੇ ਤਿਵਾੜੀ ਸਾਹਿਬ ਨੇ ਹੈਂ?
ਵਿਸ਼ਵਨਾਥ ਤਿਵਾੜੀ। ਵਿਸ਼ਵਨਾਥ ਤਿਵਾੜੀ।
ਨਾ, ਜਿਹਨੇ, ਹਾਂਜੀ।
ਨਹੀਂ ਨਹੀਂ, ਦੂਸਰੇ ਤਿਵਾੜੀ ਸਾਹਿਬ ਦੀ ਗੱਲ ਕਰਦੇ ਹੋ।
ਜਿਹੜੇ ਮੁੱਖ ਮੰਤਰੀ ਵੀ ਸੀਗੇ।
ਹਾਂ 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 ਹਾਂ, ਐਨ ਡੀ ਤਿਵਾੜੀ, ਹਾਂ ਹਾਂ
ਹਾਂਜੀ, ਐਨਡੀ ਹਾਂ, ਉਹਨਾਂ ਨੇ ਤੇ ਸਤਪਾਲ ਮਿੱਤਲ ਜੀ ਉੱਥੇ ਬੈਠੇ ਸੀਗੇ, ਇਹਨਾਂ ਦੀ ਬੜੀ ਤੇਜ਼ ਆਵਾਜ਼ ਸੀ।
ਹਾਂ।
ਹਾਂਜੀ, Sadiq well done, well done, ਜਦੋਂ ਉਹਨਾਂ ਨੇ ਕਿਹਾ, ਮੈਂ ਕਿਹਾ ਕੌਣ ਬੋਲਦਾ? ਤਿਵਾੜੀ ਸਾਹਿਬ ਕਹਿੰਦੇ ਵੀ ਹੁਣ ਤਾਂ ਮੇਰਾ ਵੀ ਜੀ ਕਰਦਾ ਮੈਂ ਇੱਕ ਗੀਤ ਸੁਣਾਵਾਂ। ਉਹਨਾਂ ਨੇ ਵੀ ਦੇਸ਼ ਪਿਆਰ ਦਾ ਗੀਤ ਗਾਇਆ। ਬਸ ਇਹ ਗੀਤ ਨੇ ਮੈਨੂੰ ਦਿੱਲੀ ਤੱਕ ਪਹੁੰਚਾ ਦਿੱਤਾ ਔਰ ਮੈਂ ਉਸ ਵੇਲੇ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਇਹ ਗੀਤ ਗਾਇਆ। Surjit Patar ਜੀ ਦੇ ਇਹ ਬੋਲ ਸੀਗੇ, ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ।
ਔਰ ਮੈਂ ਦੱਸਣਾ ਇਹ ਚਾਹੁੰਦਾ ਵੀ ਇਹ ਗੀਤ ਜਦੋਂ ਪਾਤਰ ਨੇ ਲਿਖਿਆ ਨਾ, ਤੇ ਮੈਂ ਯੂਨੀਵਰਸਿਟੀ ਤੋਂ ਆ ਗਿਆ ਸੀ ਤੇ ਅਸੀਂ ਜਾਣਾ ਸੀ ਕਵੀ ਦਰਬਾਰ ਤੇ, ਉੱਥੇ ਆਪਣੇ ਗੁਰੂਸਰ ਸੁਧਾਰ ਬੀਐਡ ਕਾਲਜ 'ਚ ਮੇਰੇ ਕਜ਼ਨ ਉੱਥੇ ਪ੍ਰਿੰਸੀਪਲ ਸੀ ਬਲਕਾਰ ਸਿੰਘ ਬਾਜਵਾ। ਤੇ ਪਾਤਰ ਸਾਹਿਬ ਮੈਨੂੰ ਰਸਤੇ 'ਚ ਕਹਿੰਦੇ, ਬੱਸ 'ਚ ਜਾਂਦੇ ਸੀ ਅਸੀਂ, ਆਹ ਕਾਰਾਂ ਕੂਰਾਂ ਦਾ ਰਿਵਾਜ ਤਾਂ ਹੁਣ ਸ਼ੁਰੂ ਹੋਇਆ, ਉਦੋਂ ਤਾਂ ਬੱਸਾਂ 'ਤੇ ਹੋਈਦਾ ਸੀ। ਤੇ ਕਹਿੰਦੇ ਵੀ ਯਾਰ ਮੈਂ ਰਾਤੀ ਗੀਤ ਲਿਖਿਆ ਇੱਕ, ਮੈਂ ਸੁਣਾਓ। ਫਿਰ ਉਹਨਾਂ ਆਹ ਗੀਤ ਸੁਣਾਇਆ। ਪਹਿਲੀ ਵਾਰ ਗੁਰੂਸਰ ਸੁਧਾਰ ਉਹਨਾਂ ਨੇ ਇਹ ਗੱਲ ਉੱਥੇ ਰਿਲੀਜ਼ ਕੀਤਾ ਗੀਤ ਇਹ ਕਿ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਅੱਗ ਪਿੱਤਰਾਂ ਦੀ ਜੀਭ ਹੈ ਇਹਨੂੰ ਅੱਗ ਵਿੱਚ ਸਾੜੋ।
ਲੈ ਕੇ ਹਾਂ,
ਮੇਰਾ ਖਿਆਲ ਹੈ ਵੀ ਦੋ ਨਜ਼ਮਾਂ ਉਹਨਾਂ ਦੀਆਂ ਉਸ ਵੇਲੇ ਬਹੁਤ ਮਹੱਤਵਪੂਰਨ ਸੀ। ਇੱਕ ਜੰਗਲ ਬਲਦਾ ਜੰਗਲ, ਚੀਕ ਰਹੇ ਜੰਗਲ ਨੂੰ ਕੀਕਣ ਚੁੱਪ ਕਰਾਵਾਂ ਮੈਂ। ਸੋ ਪਾਤਰ ਪਾਤਰ ਹੀ ਸੀ ਯਾਰ।
ਪਾਤਰ ਸਾਹਿਬ, ਪਾਤਰ ਸਾਹਿਬ ਬਾਜੀ, ਮੈਂ ਇੰਨਾ ਕਹਿਣਾ ਬਈ ਇਹ ਤਸਵੀਰ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਯਾਦਗਾਰ, ਐਸੀ ਯਾਦਗਾਰ ਹੈ ਜਿਹਨੂੰ ਮੈਂ ਹੁਣ ਸ਼ੀਸ਼ੇ 'ਚ ਬਣਾ ਕੇ ਰੱਖੂੰਗਾ। ਮੈਂ ਸਵੇਰੇ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਬੁਲਾ ਕੇ ਦੱਸਿਆ, ਮੈਂ ਕਿਹਾ ਦੇਖੋ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ, ਜਿਹੜੀ ਚੀਜ਼ ਤੁਹਾਨੂੰ ਮਿਲਦੀ ਹੈ ਨਾ ਉਹਨੂੰ ਸੰਭਾਲ ਕੇ ਰੱਖਿਆ ਕਰੋ। ਹਾਂਜੀ, ਅਤੇ ਆਹ ਦੇਖੋ ਮੇਰੇ ਰਾਤ ਦੀ ਫੋਟੋ ਹੈ। ਇਸ ਤੋਂ ਪਹਿਲਾਂ ਸਾਡੀਆਂ ਫੋਟੋ, ਹਾਲਾਂਕਿ ਅਸੀਂ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ 'ਚ ਇਕੱਠੇ ਕੰਮ ਕਰਦੇ ਸੀ, ਪਰ ਕਦੇ ਫੋਟੋ ਖਿਚਾਉਣ ਦਾ ਨਾ ਕੋਈ ਗੱਲ ਬਣ ਨਹੀਂ ਸੀ ਸਕੀ, ਜ਼ਿਆਦਾ ਹੁਣ ਹੋਇਆ।
ਇਹ ਫੈਸ਼ਨ ਵੀ ਹੋਣੀ ਸ਼ੁਰੂ ਹੋਇਆ, ਜ਼ਿਆਦਾ ਪਹਿਲਾਂ ਨਹੀਂ ਸੀ ਹੁੰਦਾ।
ਪਰ ਮੈਂ ਪ੍ਰੋਫੈਸਰ ਸਾਹਿਬ, ਮੈਂ ਇਸ ਗੱਲ ਨੂੰ ਆਪਣੀ ਖੁਸ਼ਕਿਸਮਤੀ ਸਮਝਦਾ ਵੀ ਉਹਨਾਂ ਨੇ ਕੈਮਰਾਮੈਨ ਨੂੰ ਬੁਲਾ ਕੇ ਕਹਿੰਦੇ ਯਾਰ ਮੇਰੀ Sadiq ਨਾਲ ਫੋਟੋ ਖਿੱਚ ਦੇ। ਯਾਰ ਕਮਾਲ ਦੀ ਗੱਲ ਹੈ। ਮੈਂ ਇਸ ਨੂੰ ਆਪਣੀ ਖੁਸ਼ਕਿਸਮਤੀ ਸਮਝਦਾ ਅਤੇ ਮੇਰੀ ਆਖਰੀ ਮੁਲਾਕਾਤ ਉਹਨਾਂ ਦੀ ਮੇਰੇ ਨਾਲ ਆਖਰੀ ਮੁਲਾਕਾਤ ਸੀ। ਚਲੋ ਹੁਣ ਕੀ ਕਿਹਾ ਜਾ ਸਕਦਾ, ਬਸ ਇੱਕ ਹੌਕਾ ਭਰਿਆ ਜਾ ਸਕਦਾ, ਹੋਰ ਕੁਛ ਨਹੀਂ। ਹਾਂ, ਸਰੀਰਕ ਤੌਰ 'ਤੇ ਸਾਡੇ ਨਾਲੋਂ ਵਿਦਾ ਹੋ ਗਏ ਨੇ, ਜੁਦਾ ਹੋ ਗਏ ਨੇ, ਪਰ ਮੈਂ ਸਮਝਦਾ ਜਦੋਂ ਜਦੋਂ ਅਸੀਂ ਉਹਨਾਂ ਦੀ ਨਜ਼ਮਾਂ, ਉਹਨਾਂ ਦੀਆਂ ਗਜ਼ਲਾਂ, ਉਹਨਾਂ ਦੇ ਗੀਤ ਪੜ੍ਹਾਂਗੇ, ਉਹ ਸਾਡੇ ਵਿੱਚ ਹੀ ਹੋਣਗੇ, ਸਾਡੇ ਦਿਲ 'ਚ ਹੋਣਗੇ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ, ਗੁਰਭਜਨ ਗਿੱਲ ਜੀ ਨਾਲ ਕੀਤੀ ਹੈ, Mohd Sadiq ਸਾਹਿਬ ਨਾਲ ਕੀਤੀ ਹੈ ਤੇ ਇਹਨਾਂ ਨੇ ਕਾਫੀ ਅਣਸੁਣੇ ਜਿਹੜੇ ਕਿੱਸੇ ਸੀ Surjit Patar ਜੀ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ, ਉਹ ਸਾਂਝੇ ਕੀਤੇ ਨੇ। ਤੇ Mohd Sadiq ਜਿਹੜੇ ਕੱਲ੍ਹ ਰਾਤ ਹੀ ਲੇਟ ਨਾਈਟ ਉਹਨਾਂ ਦੇ ਜਾਣ ਤੋਂ ਕਹਿ ਲਈਏ ਵੀ ਚੰਦ ਘੰਟੇ ਪਹਿਲਾਂ ਹੀ ਉਹਨਾਂ ਨੂੰ ਮਿਲ ਕੇ ਆਏ ਨੇ ਤੇ ਕਿਸ ਤਰ੍ਹਾਂ ਦੇ ਨਾਲ ਮੁਲਾਕਾਤ ਹੋਈ ਉਹ ਵੀ ਉਹਨਾਂ ਨੇ ਸਾਂਝੀ ਕੀਤੀ ਹੈ। Ludhiana ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, BabushahiTimes।